ਜੋ ਲੋਕ ਆਲੂਆਂ ਦੇ ਬੀਜ ਤਿਆਰ ਕਰਦੇ ਹਨ, ਉਹ ਜਦੋਂ ਬੀਜ ਤਿਆਰ ਆਲੂ ਗੱਟੇ ਭਰ ਕੇ ਰੱਖਦੇ ਹਨ ਤਾਂ ਉਹਨਾਂ ਦੇ ਰਾਤ ਨੂੰ ਗੱਟੇ ਚੋਰੀ ਹੋ ਜਾਂਦੇ ਹਨ। ਖਾਸ ਤੌਰ 'ਤੇ ਖੇਤਾਂ 'ਚ ਪਏ ਆਲੂਆਂ ਨੂੰ ਟਾਰਗੇਟ ਕਰਦੇ ਸਨ, ਜਿਸ ਦੇ ਤਹਿਤ ਇਹ ਰਾਤ ਨੂੰ ਛੋਟੇ ਹਾਥੀ ਲਿਜਾ ਕੇ ਉੱਥੇ ਉਹਨੂੰ ਭਰ ਕੇ ਚੋਰੀ ਦੇ ਮਾਲ ਨੂੰ ਅੱਗੇ ਵੇਚ ਦਿੰਦੇ ਸਨ। ਇਹਨਾਂ ਨੇ ਹੋਰ ਕਈ ਜੀ ਘਰਾਂ ਦੇ ਵਿੱਚ ਲੋਹੇ ਦੇ ਗੇਟ ਚੋਰੀ ਕਰਨੇ ਜਾਂ ਘਰਾਂ ਦੇ ਵਿੱਚੋਂ ਕੋਈ ਲੋਹੇ ਦੀਆਂ ਹੋਰ ਚੀਜ਼ਾਂ ਚੋਰੀ ਕਰਨੀਆਂ, ਹੋਰ ਵੀ ਕਈ ਮੰਨੀਆਂ ਨੇ ਇਹਨਾਂ ਨੇ।
Great Punjab TV ਦੇਖ ਰਹੇ ਹੋ ਇਸ ਵਕਤ ਮੈਂ ਤੁਹਾਡੇ ਨਾਲ ਅਭੀ। ਇਸ ਵਕਤ ਅਸੀਂ ਮੌਜੂਦ ਆ ਮੁੱਲਾਪੁਰ ਵਿਖੇ, ਜਿੱਥੇ ਕਿ ਇੱਕ ਅਨੋਖੀ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਅਕਸਰ ਤੁਸੀਂ ਸੁਣਿਆ ਹੋਵੇਗਾ ਚੋਰਾਂ ਦੇ ਵੱਲੋਂ ਜੋ ਕਿ ਸੋਨਾ, ਚਾਂਦੀ, ਗਹਿਣੇ ਗੱਟੇ ਚੋਰੀ ਕੀਤੇ ਜਾਂਦੇ ਨੇ, ਘਰਾਂ 'ਚ ਵੜ ਕੇ ਚੋਰੀ ਕੀਤੀ ਜਾਂਦੀ ਆ, ਪਰ ਹੁਣ ਚੋਰੀ ਦੇ ਤਰੀਕੇ ਨੇ ਜੋ ਕਿ ਬਦਲਦੇ ਜਾ ਰਹੇ ਨੇ ਔਰ ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਕਿ ਆਲੂਆਂ ਦੀ ਚੋਰੀ ਕੀਤੀ ਗਈ ਹੈ। ਸੋ ਗੱਲਬਾਤ ਕਰਦੇ ਹਾਂ, ਇਸ ਵਕਤ ਸਾਡੇ ਨਾਲ ਡੀਐਸਪੀ ਵਰਿੰਦਰ ਸਿੰਘ ਖੋਸਾ ਜੀ ਮੌਜੂਦ ਨੇ ਔਰ ਉਹਨਾਂ ਨਾਲ ਅ, ਜੋ ਕਿ ਜਾਣਕਾਰੀ ਜ਼ਰੂਰ ਲਵਾਂਗੇ ਇਸ ਮਾਮਲੇ ਬਾਰੇ। ਜੀ ਸਰ, ਇਹ ਆਲੂਆਂ ਦੀ ਚੋਰੀ ਦਾ ਪੂਰਾ ਮਾਮਲਾ ਕੀ ਹੈ ਜੀ?
ਇਹ ਜੀ ਸਾਨੂੰ ਲੁਧਿਆਣਾ ਦਿਹਾਤੀ ਦੇ ਥਾਣਾ ਮੁੱਲਾਪੁਰ ਦਾਖਾ ਵਿਖੇ ਸਾਨੂੰ ਪਿਛਲੇ ਕੁਝ ਦਿਨਾਂ ਤੋਂ ਸ਼ਿਕਾਇਤਾਂ ਮਸੂਲ ਹੋ ਰਹੀਆਂ ਸਨ ਕਿ ਜੋ ਲੋਕ ਆਲੂਆਂ ਦੇ ਬੀਜ ਤਿਆਰ ਕਰਦੇ ਹਨ, ਉਹ ਜਦੋਂ ਬੀਜ ਤਿਆਰ ਆਲੂ ਗੱਟੇ ਭਰ ਕੇ ਰੱਖਦੇ ਹਨ ਤਾਂ ਉਹਨਾਂ ਦੇ ਰਾਤ ਨੂੰ ਗੱਟੇ ਚੋਰੀ ਹੋ ਜਾਂਦੇ ਹਨ। ਜਿਸ ਵਿੱਚ ਖਾਸ ਤੌਰ 'ਤੇ ਸਾਨੂੰ ਰੀਸੈਂਟ ਪਰਸੋਂ ਇੱਕ ਗੁਰਮੀਤ ਸਿੰਘ, ਜੋ ਕਿ ਮਾਜਰੀ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਵੱਲੋਂ ਸ਼ਿਕਾਇਤ ਮਸੂਲ ਹੋਈ ਸੀ ਕਿ ਉਹਨਾਂ ਦੇ ਸੱਠ ਪੈਂਹਠ ਗੱਟੇ ਚੋਰੀ ਹੋਏ ਨੇ, ਜੋ ਕਿ ਆਲੂਆਂ ਦਾ ਬੀਜ ਕਾਫੀ ਮਹਿੰਗਾ ਤਿਆਰ ਹੁੰਦਾ ਵਾ, ਜਿਸ ਕਾਰਨ ਇਹ ਕਾਫੀ ਵੱਡੀ ਮਾਤਰਾ ਦੇ ਵਿੱਚ ਚੋਰੀ ਕਰ ਰਹੇ ਸਨ, ਜੋ ਇਹ ਗਰੋਹ ਸੀਗਾ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਆਪਣੇ ਸੋਰਸ ਲਗਾਏ ਸਨ ਤਾਂ ਸਾਨੂੰ ਇੱਕ ਪਤਾ ਲੱਗਾ ਸੀਗਾ ਕਿ ਮੁੱਲਾਪੁਰ ਦਾਖਾ ਦੇ ਰਹਿਣ ਵਾਲੇ ਚਾਰ ਬੰਦੇ, ਜਿਸ ਵਿੱਚ ਦਿਲਬਾਗ ਸਿੰਘ ਦਾਰਾ, ਮਨੋਜ ਕੁਮਾਰ ਅਤੇ ਹਰਭਿੰਦਰ ਸਿੰਘ ਹੈਪੀ ਅਤੇ ਅਮਨਜੀਤ ਸਿੰਘ, ਇਹ ਚਾਰੇ ਬੰਦਿਆਂ ਨੇ ਗਰੋਹ ਤਿਆਰ ਕੀਤਾ ਹੋਇਆ ਵਾ ਅਤੇ ਲੋਕਾਂ ਦੇ ਖੇਤਾਂ 'ਚੋਂ ਇਹ ਆਲੂਆਂ ਦਾ ਬੀਜ ਚੋਰੀ ਕਰਕੇ ਅੱਗੇ ਕਿਤੇ ਵੇਚਦੇ ਹਨ। ਜਿਸ ਤੋਂ ਬਾਅਦ ਜਦੋਂ ਸਾਡੇ ਵੱਲੋਂ ਇਹ ਕੈਲਪੁਰ ਬੜੈਚ ਪਿੰਡ ਦਾ ਨਾਕਾਬੰਦੀ ਕੀਤੀ ਗਈ ਸੀ ਤਾਂ ਇੱਕ ਛੋਟਾ ਹਾਥੀ ਜਿਸ 'ਤੇ ਚੋਰੀ ਕਰਦੇ ਸਨ, ਇਹ ਅਸੀਂ ਕਾਬੂ ਕੀਤਾ ਸੀ, ਜਿਸ ਵਿੱਚੋਂ ਸਾਨੂੰ ਚਾਲੀ ਗ ਚਾਲੀ ਗੱਟੇ ਆਲੂਆਂ ਦੇ ਬਰਾਮਦ ਹੋਏ ਸਨ ਅਤੇ ਦੋ ਦੋਸ਼ੀ ਅਰੈਸਟ ਹੋਏ ਸਨ। ਜਦੋਂ ਇਹਨਾਂ ਦੋਨਾਂ ਦੋਸ਼ੀਆਂ ਤੋਂ ਡਿਟੇਲ 'ਚ ਪੁੱਛਗਿੱਛ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਇਹਨਾਂ 'ਚੋਂ ਇੱਕ ਜੋ ਛੋਟੇ ਹਾਥੀ ਦਾ ਮਾਲਕ ਹੈ, ਜਿਸ ਨੂੰ ਲਾਲਚ ਦੇ ਕੇ ਜ਼ਿਆਦਾ ਕਿਰਾਇਆ ਦੇ ਕੇ ਚੋਰੀ ਲਈ ਵਰਤਦੇ ਸਨ, ਦੂਸਰਾ ਬੰਦਾ ਜੋ ਐਜ਼ ਏ ਲੇਬਰ ਯੂਜ਼ ਕਰਦੇ ਸਨ ਅਤੇ ਦਾਰਾ ਸਿੰਘ ਜੋ ਮੁੱਖ ਸਰਗਨਾ ਵਾ, ਇਹਨਾਂ ਦਾ ਤੀਸਰਾ ਬੰਦਾ ਵਾ, ਉਹ ਅੱਗੇ ਜਾ ਕੇ ਵੇਚਦਾ ਸੀਗਾ।
ਜੀ ਸਰ, ਚੋਰੀ ਦੀ ਕੀ ਵਜ੍ਹਾ ਰਹੀ ਹੈ ਔਰ ਕੀ ਸਮਾਂ ਹੁੰਦਾ ਸੀ, ਕਦੋਂ ਚੋਰੀ ਕਰਦੇ ਸੀ?
ਇਹ ਜੀ ਖਾਸ ਤੌਰ 'ਤੇ ਨਸ਼ੇ ਦੇ ਆਦੀ ਨੇ ਤਿੰਨੇ ਜਾਣੇ, ਸੋ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਇਹ ਮਨੋਜ ਕੁਮਾਰ ਤੋਂ ਹੀ ਨਸ਼ਾ ਖਰੀਦਦੇ ਸਨ, ਜੋ ਇਹਨਾਂ ਦਾ ਚੌਥਾ ਗੈਂਗ ਮੈਂਬਰ ਆ।
ਜੀ।
ਸੋ ਇਹ ਰਾਤ ਨੂੰ ਜੋ ਅਲੱਗ-ਅਲੱਗ ਜਗ੍ਹਾ 'ਤੇ ਜਿੱਥੇ ਖੇਤਾਂ ਦੇ ਵਿੱਚ ਲੋਕੀ ਆਪਣੇ ਗੱਟੂ ਆਲੂਆਂ ਦੇ ਭਰ ਕੇ ਸਟਾਕ ਲਾ ਕੇ ਸਟਾਕ ਕਰਕੇ ਰੱਖਦੇ ਸੀਗੇ ਜਾਂ ਘਰਾਂ ਦੇ ਵਿੱਚ ਰੱਖਦੇ ਸੀ, ਇਹ ਖਾਸ ਤੌਰ 'ਤੇ ਖੇਤਾਂ 'ਚ ਪਏ ਆਲੂਆਂ ਨੂੰ ਟਾਰਗੇਟ ਕਰਦੇ ਸਨ, ਜਿਸ ਦੇ ਤਹਿਤ ਇਹ ਰਾਤ ਨੂੰ ਛੋਟੇ ਹਾਥੀ ਲਿਜਾ ਕੇ ਉੱਥੇ ਉਹਨੂੰ ਭਰ ਕੇ ਚੋਰੀ ਦੇ ਮਾਲ ਨੂੰ ਅੱਗੇ ਵੇਚ ਦਿੰਦੇ ਸਨ।
ਜੀ ਸਰ, ਜਿਵੇਂ ਆਪਾਂ ਗੱਲ ਕਰੀਏ ਕਿ ਆਲੂ ਫਸਲ ਜਦੋਂ ਕਿਸਾਨ ਕਰਦਾ ਵੈ, ਮਿਹਨਤ ਲੱਗਦੀ ਹੈ, ਉਸ ਨੂੰ ਖੂਨ ਪਸੀਨਾ ਇੱਕ ਕਰਨਾ ਪੈਂਦਾ ਵੈ, ਉਸ ਤੋਂ ਬਾਅਦ ਜਦ ਅਜਿਹੀ ਘਟਨਾ ਹੁੰਦੀ ਹੈ ਤੇ ਕਿਸਾਨ ਦੇ ਤਾਂ ਪਹਿਲੇ ਹੀ ਪੈਸੇ ਨਹੀਂ ਪੂਰੇ ਹੁੰਦੇ ਤੇ ਉੱਤੋਂ ਚੋਰੀਆਂ, ਅਜਿਹੀ ਮਾਮਲੇ ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜੋ ਕਿਉਂਕਿ ਜੋ ਆਲੂਆਂ ਦਾ ਬੀਜ ਹੈ ਸਾਨੂੰ ਪਤਾ ਜੋ ਟਿਸ਼ੂ ਕਲਚਰ ਨਾਲ ਬਹੁਤ ਮਹਿੰਗਾ ਤਿਆਰ ਹੁੰਦਾ ਵਾ।
ਜੀ।
ਸੋ ਕਿਸੇ ਬੰਦੇ ਦੀ ਕਿੰਨੇ ਮਹੀਨਿਆਂ ਦੀ ਕਮਾਈ ਜਦੋਂ ਇੱਕਦਮ ਇੱਦਾਂ ਕੋਈ ਲੈ ਜਾਂਦਾ ਵਾ, ਸੋ ਇਸ ਚੀਜ਼ ਨਾਲ ਬੜਾ ਅਗਲੇ ਨੂੰ ਵੀ ਇਕਨੋਮਿਕਲੀ ਬਹੁਤ ਧੱਕਾ ਲੱਗਦਾ ਵਾ। ਸੋ ਪੁਲਿਸ ਦਾ ਵੀ ਇਹ ਫਰਜ਼ ਆ, ਸਾਡੇ ਕੋਲ ਜੇ ਪਹਿਲਾਂ ਵੀ ਕੋਈ ਸ਼ਿਕਾਇਤ ਆ ਜਾਂਦੀ, ਹੋ ਸਕਦਾ ਅਸੀਂ ਪਹਿਲਾਂ ਇਹਨਾਂ ਨੂੰ ਕਾਬੂ ਕਰ ਲੈਂਦੇ। ਸੋ ਜਦੋਂ ਵੀ ਤੁਹਾਡੇ ਨਾਲ ਕੋਈ ਇਸ ਤਰੀਕੇ ਦਾ ਕੋਈ ਵੀ ਕ੍ਰਾਈਮ ਹੁੰਦਾ, ਮੈਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਤੁਰੰਤ ਪੁਲਿਸ ਦੇ ਧਿਆਨ ਵਿੱਚ ਜ਼ਰੂਰ ਲੈ ਕੇ ਆਇਆ ਕਰੋ, ਤਾਂ ਕਿ ਅਸੀਂ ਮੌਕੇ 'ਤੇ ਐਫ I R ਦਰਜ ਕਰਕੇ ਇਹਨਾਂ ਬੰਦਿਆਂ ਦੀ ਭਾਲ ਕਰ ਸਕੀਏ। ਤਾਂ ਕਿ ਜਿਵੇਂ ਹੁਣ ਇਹ ਬੰਦੇ, ਇਹ ਇਹਨਾਂ ਦੇ ਖਿਲਾਫ ਪਹਿਲਾਂ ਵੀ ਚੋਰੀ ਦੇ ਬਹੁਤ ਤਿੰਨ ਚਾਰ ਮੁਕੱਦਮੇ ਦਾਰਾ ਸਿੰਘ ਦੇ ਖਿਲਾਫ ਦਰਜ ਹੈ ਅਤੇ ਮਨੋਜ ਦੇ ਖਿਲਾਫ ਵੀ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਹੈ। ਸੋ ਇਹਨਾਂ ਦੇ ਖਿਲਾਫ ਅਸੀਂ ਔਰਗਨਾਈਜ਼ਡ ਕ੍ਰਾਈਮ ਕਰਨ ਦੀ, ਸੰਗਠਿਤ ਅਪਰਾਧ ਕਰਨ ਦੀ ਵੀ ਧਾਰਾ ਲਗਾਈ ਹੈ, ਜੋ ਕਿ ਬਹੁਤ ਹੀ ਸੰਗੀਨ ਜੁਰਮ ਆ। ਸੋ ਜੁਰਮ ਦੇ ਤਹਿਤ ਇਹਨਾਂ ਨੂੰ ਨਾ ਤਾਂ ਜਲਦੀ ਬੇਲ ਮਿਲੂਗੀ, ਬਾਕੀ ਇਹ ਅੰਦਰ ਜਾਣਗੇ ਤਾਂ ਚੋਰੀ ਨੂੰ ਵੀ ਠੱਲ ਪਊਗੀ ਜੀ।
ਜੀ ਜਿਵੇਂ ਚੋਰੀ ਕੀਤੇ ਜਾਂਦੇ ਸੀ ਆਲੂ, ਇਹ ਕਿੱਥੇ ਵੇਚਦੇ ਸੀ?
ਇਹ ਜੀ ਜੋ ਇਹਨਾਂ ਦਾ ਮੁੱਖ ਸਰਗਨਾ ਦਾਰਾ ਸਿੰਘ ਆ, ਇਹ ਉਹ ਅੱਗੇ ਉਹਦਾ ਕਿਤੇ ਕੰਟਰੈਕਟ ਸੀਗਾ ਜਿੱਥੇ ਜਾ ਕੇ ਆਲੂ ਵੇਚਦਾ ਸੀ। ਸੋ ਅਸੀਂ ਉਹਦੇ ਪਿੱਛੇ ਉਹਦੀ ਭਾਲ ਜਾਰੀ ਆ, ਉਹਦੇ ਪਿੱਛੇ ਲੱਗੇ ਹੋਏ ਆ। ਬਹੁਤ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਅਸੀਂ ਕਲੀਅਰ ਕਰਾਂਗੇ ਤੁਹਾਨੂੰ ਵੀ ਉਹ ਅੱਗੇ ਆਲੂ ਕਿਸ ਜਗ੍ਹਾ ਵੇਚਦਾ ਸੀ ਜੀ।
ਜੀ ਸਰ, ਜਿਹੜਾ ਛੋਟਾ ਹਾਥੀ ਬਰਾਮਦ ਕੀਤਾ ਗਿਆ ਵਾ ਵਹੀਕਲ, ਉਹ ਇਹਨਾਂ ਦਾ ਆਪਣਾ ਸੀ ਜਾਂ ਫਿਰ ਕਿਰਾਏ ਤੇ ਲੈਂਦੇ ਸੀ?
ਜੀ, ਉਹ ਜਿਹੜਾ ਤੁਹਾਨੂੰ ਚੌਥਾ ਦੋਸ਼ੀ ਦੱਸਿਆ ਅਮਨਜੀਤ ਸਿੰਘ, ਉਹ ਇਸ ਵਹੀਕਲ ਦਾ ਮਾਲਕ ਆ। ਸੋ ਉਹਨੂੰ ਵੀ ਇਹਨਾਂ ਨੇ ਮੈਂਬਰ ਬਣਾਇਆ ਸੀ। ਉਹਨੂੰ ਜਿਵੇਂ ਅਨਮੂਨਨ ਕਿਰਾਇਆ ਹੁੰਦਾ ਵਾ, ਕਿਰਾਏ ਤੋਂ ਕਈ ਗੁਣਾ ਜ਼ਿਆਦਾ ਕਿਰਾਇਆ ਉਹਨੂੰ ਦਿੰਦੇ ਸਨ, ਜਿਸ ਕਰਕੇ ਉਹ ਵੀ ਲਾਲਚ ਵਿੱਚ ਆ ਕੇ ਇਹਨਾਂ ਦੇ ਨਾਲ ਇਸ ਵਿੱਚ ਸਾਥ ਦਿੰਦਾ ਸੀ।
ਜੀ ਜਿਵੇਂ ਆਲੂ ਜਿੱਥੇ ਵੇਚੇ ਜਾਂਦੇ ਨੇ, ਜਦ ਇਨਵੈਸਟੀਗੇਸ਼ਨ ਫਰਦਰ ਹੋਏਗੀ ਤਾਂ ਉਸ ਦੇ ਵਿੱਚ ਜੇਕਰ ਉਹ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ?
ਬਿਲਕੁਲ ਜੀ, ਜੇ ਉਹ ਵੀ ਡਿਸਓਨੈਸਟਲੀ ਸਟੋਲਨ ਪ੍ਰੋਪਰਟੀ ਰਿਸੀਵ ਕਰਦੇ ਸੀਗੇ, ਬਈ ਮਾੜੀ ਨੀਅਤ ਦੇ ਨਾਲ ਚੋਰੀ ਦਾ ਪਦਾਰਥ ਖਰੀਦਦੇ ਸਨ, ਉਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਸੀ, ਤਾਂ ਉਹਨਾਂ ਨੂੰ ਵੀ ਇਹਦੇ ਵਿੱਚ ਨੋਮੀਨੇਟ ਕੀਤਾ ਜਾਊਗਾ ਅਤੇ ਉਹਨਾਂ ਨੂੰ ਵੀ ਇਹਦੇ ਵਿੱਚ ਦੋਸ਼ੀ ਬਣਾ ਕੇ ਅਸੀਂ ਅਰੈਸਟ ਕਰਾਂਗੇ ਜੀ।
ਜੀ ਸਰ, ਜਿਵੇਂ ਆਲੂ ਚੋਰੀ ਹੋਏ ਹੈ, ਇਸ ਮਾਮਲੇ ਦੇ ਵਿੱਚ ਕੁਝ ਹੋਰ ਅਜਿਹੀਆਂ ਚੀਜ਼ਾਂ ਵੀ ਜਾਂ ਫਿਰ ਹੋਰ ਫਸਲਾਂ ਜਾਂ ਫਸਲਾਂ ਨਾਲ ਸੰਬੰਧਿਤ ਚੀਜ਼ਾਂ ਵੀ ਚੋਰੀ ਹੋਈਆਂ?
ਇਹਨਾਂ ਨੇ ਹੋਰ ਕਈ ਜੀ ਘਰਾਂ ਦੇ ਵਿੱਚ ਲੋਹੇ ਦੇ ਗੇਟ ਚੋਰੀ ਕਰਨੇ ਜਾਂ ਘਰਾਂ ਦੇ ਵਿੱਚੋਂ ਕੋਈ ਲੋਹੇ ਦੀਆਂ ਹੋਰ ਚੀਜ਼ਾਂ ਚੋਰੀ ਕਰਨੀਆਂ, ਹੋਰ ਵੀ ਕਈ ਮੰਨੀਆਂ ਨੇ ਇਹਨਾਂ ਨੇ। ਸੋ ਅਸੀਂ ਬਾਕੀ ਇਹਨਾਂ ਦਾ ਅੱਜ ਰਿਮਾਂਡ ਲਵਾਂਗੇ, ਰਿਮਾਂਡ ਦੌਰਾਨ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ, ਉਸ ਤੋਂ ਬਾਅਦ ਤੁਹਾਨੂੰ ਕਲੀਅਰ ਕਰਕੇ ਦੱਸ ਸਕਦੇ ਹਾਂ ਜੀ।
ਸੋ ਇਹ ਜੋ ਆਲੂਆਂ ਦਾ ਚੋਰੀ ਦਾ ਮਾਮਲਾ ਸੀ, ਇਹ ਪਹਿਲਾ ਮਾਮਲਾ ਸੀ ਜਾਂ ਇਹਨਾਂ ਦੇ ਖਿਲਾਫ ਇਸ ਮਾਮਲੇ ਦੇ ਰਿਗਾਰਡਿੰਗ ਪਹਿਲਾਂ ਵੀ ਕੋਈ ਸ਼ਿਕਾਇਤ ਦਰਜ ਸੀ?
ਇਹ ਪਹਿਲਾ ਮਾਮਲਾ ਸੀ। ਇਸ ਦੇ ਖਿਲਾਫ ਪਹਿਲਾਂ ਇਹਨਾਂ ਦੇ ਚੋਰੀ ਦੇ ਮੁਕੱਦਮੇ ਤਿੰਨ ਚਾਰ ਜ਼ਰੂਰ ਦਰਜ ਹੈ, ਪਰ ਉਹ ਵੱਖ-ਵੱਖ ਘਰਾਂ ਦੇ ਵਿੱਚ ਚੋਰੀ ਜਾਂ ਵਾਹੀਕਲ ਦੀ ਚੋਰੀ ਸੀ, ਬਟ ਆਲੂਆਂ ਦਾ ਇਹ ਪਹਿਲਾ ਮੁਕੱਦਮਾ ਇਹਨਾਂ ਦੇ ਖਿਲਾਫ ਸਾਹਮਣੇ ਆਇਆ ਜੀ।
ਜੀ ਸਰ, ਜਿਵੇਂ ਹੁਣ ਇਹ ਮਾਮਲਾ ਸਾਹਮਣੇ ਆਇਆ ਵੈ, ਜਿਹੜੇ ਦੋਸ਼ੀ ਫਰਾਰ ਨੇ ਉਹਨਾਂ ਦੇ ਲਈ ਸਰਚ ਰੇਡ ਵਗੈਰਾ ਚੱਲ ਰਹੀ ਹੈ?
ਬਿਲਕੁਲ ਜੀ, ਉਹਨਾਂ ਦੇ ਅਲੱਗ-ਅਲੱਗ ਜਗ੍ਹਾ ਉਹਨਾਂ ਦੇ ਰਿਸ਼ਤੇਦਾਰਾਂ 'ਤੇ ਉਹਨਾਂ 'ਤੇ ਰੇਡਸ ਕੀਤੀਆਂ ਜਾ ਰਹੀਆਂ ਨੇ, ਟੈਕਨੀਕਲ ਤਰੀਕੇ ਨਾਲ ਵੀ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਅੱਧੇ ਦਿਨ ਦੇ ਵਿੱਚ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜਾਊਗਾ ਜੀ।
ਜੀ ਸੋ ਬਿਲਕੁਲ ਇਹ ਗੱਲਬਾਤ ਕੀਤੀ ਹੈ, ਆਲੂਆਂ ਦੀ ਚੋਰੀ ਇੱਕ ਅ, ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਅ, ਨਸ਼ੇ ਦੀ ਪੂਰਤੀ ਦੇ ਲਈ ਇਹ ਅ, ਜੋ ਅਪਰਾਧ ਹੈ, ਜੋ ਸੰਗੀਨ ਅਪਰਾਧ ਉਹਨਾਂ ਵੱਲੋਂ ਕੀਤਾ ਜਾਂਦਾ ਸੀ ਔਰ ਅ, ਜੋ ਅਕਸਰ ਹੈ ਜੋ ਖੇਤਾਂ ਵਿੱਚੋਂ ਆਲੂ ਚੁੱਕ ਲੱਤੇ ਜਾਂਦੇ ਸੀ। ਇਸ ਦੇ ਨਾਲ ਨਾਲ ਹੋਰ ਚੋਰੀਆਂ ਵੀ ਇਲਜ਼ਾਮ ਹੈ ਜੋ ਕਿ ਉਹਨਾਂ ਤੇ ਲੱਗੇ ਸੀ ਔਰ ਪਹਿਲਾਂ ਵੀ ਕੁਝ ਧਾਰਾਵਾਂ ਉਹਨਾਂ ਤੇ ਲੱਗੀਆਂ ਹੋਈਆਂ ਸੀ। ਇਹ ਮਾਮਲਾ ਜੋ ਕਿ ਅ, ਲੁਧਿਆਣਾ ਅ, ਮੁੱਲਾਪੁਰ ਦੇ ਨਜ਼ਦੀਕ ਅ, ਹੋਇਆ ਵੈ, ਜਿਸ ਦੇ ਵਿੱਚ ਕਿ ਚੋਰੀ ਦੀ ਘਟਨਾ ਵੈ ਸਾਹਮਣੇ ਆਈ ਹੈ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।